Punjab 'ਚ ਇੱਕ ਕਹਾਵਤ ਬੇਹੱਦ ਮਸ਼ਹੂਰ ਹੈ ਕਿ ਆਈ ਬਸੰਤ ਪਾਲਾ ਉਡੰਤ। ਇਹ ਕਹਾਵਤ ਦੱਸਦੀ ਹੈ ਕਿ ਬਸੰਤ ਆਉਣ ਦੇ ਨਾਲ ਪਾਲਾ ਯਾਨੀ ਕਿ ਠੰਡ ਸਮਾਪਤ ਹੋਣ ਲੱਗਦੀ ਹੈ ਤੇ ਮੌਸਮ ਬਦਲਣ ਲੱਗਦਾ ਹੈ। ਸਨਾਤਨ ਧਰਮ 'ਚ ਬਸੰਤ ਪੰਚਮੀ ਦਾ ਤਿਉਹਾਰ ਬਹੁਤ ਮਹੱਤਵਪੂਰਨ ਤੇ ਸ਼ੁਭ ਮੰਨਿਆ ਜਾਂਦਾ ਹੈ। ਇਹ ਤਿਉਹਾਰ ਮਾਘ ਮਹੀਨੇ ਦੇ ਸ਼ੁਕਲ ਪੱਖ ਦੀ 5ਵੀਂ ਤਰੀਕ ਨੂੰ ਮਨਾਇਆ ਜਾਂਦਾ ਹੈ, ਜੋ ਕੁਦਰਤ ਦੇ ਬਦਲਾਅ ਦੇ ਨਾਲ-ਨਾਲ ਸਰਦੀਆਂ ਤੇ ਗਰਮੀਆਂ ਵਿਚਕਾਰ ਸੁਹਾਵਣਾ ਮੌਸਮ ਲਿਆਉਂਦਾ ਹੈ। ਇਸ ਸਮੇਂ ਖੇਤ ਸਰ੍ਹੋਂ ਦੀ ਪੀਲੀ ਫਸਲ ਨਾਲ ਢਕੇ ਹੁੰਦੇ ਨੇ ਤੇ ਬਸੰਤ ਪੰਚਮੀ ਵਾਲੇ ਦਿਨ ਮਾਂ ਸਰਸਵਤੀ ਦੀ ਪੂਜਾ ਵੀ ਕੀਤੀ ਜਾਂਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬਸੰਤ ਪੰਚਮੀ ਨੂੰ ਸਾਰੇ ਲੋਕ ਪਤੰਗ ਵੀ ਉਡਾਉਂਦੇ ਨੇ ਤੇ ਆਪਣੀਆਂ ਖੁਸ਼ੀਆਂ ਮਨਾਉਂਦੇ ਨੇ। ਮੰਨਿਆ ਜਾਂਦਾ ਹੈ ਕਿ ਬਸੰਤ ਪੰਚਮੀ ਤੇ ਪਤੰਗ ਉਡਾਉਣ ਦੀ ਪਰੰਪਰਾ ਸਦੀਆਂ ਤੋਂ ਚੱਲੀ ਆ ਰਹੀ ਹੈ। ਨਵੇਂ ਸੀਜ਼ਨ ਦੀ ਆਮਦ ਤੇ ਲੋਕ ਪਤੰਗ ਉਡਾਉਂਦੇ ਨੇ ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਦੇ ਨੇ। ਪੰਜਾਬ ਅਤੇ ਹਰਿਆਣਾ ਦੇ ਲੋਕ ਬਸੰਤ ਪੰਚਮੀ ਦੇ ਦਿਨ ਖਾਸ ਕਰਕੇ ਪਤੰਗ ਦੇ ਤਿਉਹਾਰ ਦੇ ਨਾਮ ਨਾਲ ਜਾਣ ਕੇ ਵੀ ਮਨਾਉਂਦੇ ਨੇ। ਹਾਲਾਂਕਿ ਅੱਜ ਕੱਲ੍ਹ ਲੋਕ ਰੀਤੀ ਰਿਵਾਜਾਂ 'ਚ ਮਨੋਰੰਜਨ ਵਜੋਂ ਪਤੰਗ ਉਡਾਉਣ ਲੱਗ ਪਏ ਨੇ। ਬਸੰਤ ਪੰਚਮੀ ਤੋਂ ਇਲਾਵਾ ਸੁਤੰਤਰਤਾ ਦਿਵਸ ਅਤੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ ਵੀ ਪਤੰਗ ਕਈ ਜਗ੍ਹਾਵਾਂ ਤੇ ਉਡਾਏ ਜਾਂਦੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਸਾਰੇ ਕਿਤੇ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਤੇ ਇਹ ਤਿਉਹਾਰ ਪੂਰੇ ਦੇਸ਼ 'ਚ ਬਹੁਤ ਹੀ ਧੂਮ-ਧਾਮ ਨਾਲ ਲੋਕ ਮਨਾ ਰਹੇ ਨੇ। ਬਸੰਤ ਵਾਲੇ ਦਿਨ ਅਸਮਾਨ ਪਤੰਗਾਂ ਨਾਲ ਭਰਿਆ ਹੁੰਦਾ ਹੈ।